ਇੱਕ ਪਾਸੇ ਨਸ਼ਾ ਤਸਕਰਾਂ ਦੇ ਖਿਲਾਫ ਪੰਜਾਬ ਪੁਲਿਸ ਦਾ ਐਕਸ਼ਨ ਜਾਰੀ ਹੈ ਤਾਂ ਦੂਜੇ ਪਾਸੇ ਨਸ਼ੇ ਦੇ ਨਾਲ ਹੋ ਰੀਆਂ ਜਵਾਨ ਪੁੱਤਾਂ ਦੀਆਂ ਮੌਤਾਂ ਦਾ سلسلہ ਵੀ ਲਗਾਤਾਰ ਚੱਲ ਰਿਹਾ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਸ਼ਹਿਰਾ ਪਿੰਡ ਤੋਂ ਸਾਹਮਣੇ ਜਿੱਥੇ ਕਿ ਇੱਕ 22 ਸਾਲਾ ਨੌਜਵਾਨ ਦੀ ਨਸ਼ੇ ਦੇ ਓਵਰਡੋਸ ਦੇ ਨਾਲ ਮੌਤ ਹੋ ਗਈ ਹੈ। ਦੋ ਮੁੰਡਿਆਂ ਦੇ ਵੱਲੋਂ ਨਸ਼ੇਦਾਰ ਟੀਕਾ ਲਗਾਇਆ ਗਿਆ ਜਿਸ ਦੇ ਨਾਲ 22 ਸਾਲਾਂ ਅਜੇ ਦੀ ਮੌਤ ਹੋ ਗਈ ਤਾਂ ਉਸ ਤੋਂ ਬਾਅਦ ਪਰਿਵਾਰ ਦੇ ਜੋ ਹਾਲਾਤ ਨੇ ਉਹ ਵੇਖ ਕੇ ਤੁਹਾਨੂੰ ਵੀ ਜ਼ਰੂਰ ਦੁੱਖ ਲੱਗੇਗਾ ਤੁਹਾਡਾ ਵੀ ਹਿਰਦਾ ਬਲੁੰਦਰਾ ਜਾਵੇਗਾ ਅਮ੍ਰਿਤਿਕ ਪੰਜ ਭੈਣਾਂ ਦਾ ਇਕਲੌਤਾ ਪਰਾਸ ਸੀਗਾ ਪੰਜ ਭੈਣਾਂ ਸੀਗੀਆਂ ਤਾਂ ਇਕਲੌਤਾ ਪਰਾਸ ਸੀਗਾ ਪਰ ਹੁਣ ਉਹ ਪਰਿਵਾਰ ਦੇ ਵਿੱਚ ਉਹਨਾਂ ਦਾ ਪੁੱਤਰ ਨਹੀਂ ਰਿਹਾ ਉਹਨਾਂ ਦਾ ਭਰਾ ਜਿਹੜਾ ਭੈਣਾਂ ਦਾ ਉਹ ਨਹੀਂ ਰਿਹਾ ਹੁਣ ਕਿਸ ਦੇ ਗੁੱਟ ਦੇ ਉੱਪਰ ਉਹ ਰਖੜੀ ਸਜਾਉਣ ਗਿਆ ਤਾਂ ਭੈਣਾਂ ਦਾ ਤੁਸੀਂ ਵੇਖੋ ਬੁਰਾ ਹਾਲ ਰੋ ਰੋ ਕੇ ਜਦੋਂ ਅੰਤਮ ਸੰਸਕਾਰ ਕੀਤਾ ਗਿਆ ਮਾਂ ਦੇ ਹੰਝੂ ਨਹੀਂ ਸਿਰੋਕ ਰਹੇ ਭੈਣਾਂ ਦੇ ਹੰਝੂ ਨਹੀਂ ਸਿਰੋਕ ਰਹੇ ਤਾਂ ਕਿਤੇ ਕਿਤੇ ਸਰਕਾਰਾਂ ਨੂੰ ਵੀ ਕੋਸ ਰਹੀਆਂ ਸੀਗੀਆਂ ਪੁਲਿਸ ਨੂੰ ਵੀ ਕੋਸ ਰਹੀਆਂ ਸੀਗੀਆਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪਹਿਲਾਂ ਵੀ ਆਪਣਾ ਭਰਾ ਤਿੰਨ ਵਾਰ ਇਸੇ ਤਰ੍ਹਾਂ ਬਚਾ ਚੁੱਕੀਆਂ ਪਰ ਹੁਣ ਜਿਹੜੀ ਆ ਉਸਦੀ ਮੌਤ ਹੋ ਗਈ ਹੈ ਤਾਂ ਰੋ ਰੋ ਕੇ ਗੁਹਾਰ ਲਾ ਰਹੀਆਂ ਪੁੱਲਸ ਨੂੰ ਕਿ ਨਸ਼ੇ ਜੋ ਵੇਚਦੇ ਨੇ ਉਹਨਾਂ ਨੂੰ ਚੁੱਕਿਆ ਜਾਵੇ ਉਹਨਾਂ ਤੇ ਕਾਰਵਾਈਆਂ ਹੋਣ ਤਾਂ ਕਿ ਸਾਡਾ ਘਰ ਤਾਂ ਉਜੜ ਗਿਆ ਤਾਂ ਕਈਆਂ ਦੇ ਹੋਰ ਉਜੜ ਸਕਦੇ ਨੇ ਤਾਂ ਰੋ ਰੋ ਕੇ ਪੁਲਿਸ ਨੂੰ ਸਰਕਾਰ ਨੂੰ ਗੁਹਾਰ ਲਾ ਰਹੀਆਂ ਨੇ ਤਾਂ ਰੋ ਰੋ ਕੇ ਬੁਰਾ ਹਾਲੇ ਤਸਵੀਰਾਂ ਤੋਂ ਦਿਖਾ ਰਿਆਂ ਤਾਂ ਹਰ ਇੱਕ ਜੋ ਹੈ ਪਿੰਡ ਵਾਸੀ ਹਰ ਇੱਕ ਇਸ ਮੌਕੇ ਪੁੱਜਿਆ ਹਰ ਇੱਕ ਦੁੱਖ ਸਾਂਝਾ ਕਰਨ ਇਸ ਪਰਿਵਾਰ ਦੇ ਨਾਲ ਪੁੱਜਿਆ ਰਿਸ਼ਤੇਦਾਰ ਪੁੱਜੇ ਨੇ ਤਾਂ ਉਹ ਵੀ ਸਰਕਾਰਾਂ ਨੂੰ ਕੋਸ ਰਹੇ ਨੇ ਕਿ ਨਸ਼ਾ ਬੰਦ ਕਰਾਇਆ ਜਾਵੇ ਨਸ਼ਾ ਤਸਕਰਾਂ ਤੇ ਕਾਰਵਾਈ ਹੋ ਤਾਂ ਕਿ ਜਵਾਨ ਪੁੱਤ ਬਚ ਸਕਣ ਮਾਵਾ ਦੀਆਂ ਕੁੱਖਾਂ ਬਚ ਸਕਣ ਪਰਿਵਾਰ ਜਿਨ੍ਹਾਂ ਦੇ ਆਸਰੇ ਬੈਠਾ ਜਿਨ੍ਹਾਂ ਜਵਾਨ ਪੁੱਤਾਂ ਦੇ ਆਸਰੇ ਮਾਪਿਓ ਬੈਠੇ ਨੇ ਇਹ ਸਾਡਾ ਸਹਾਰਾ ਬਣੇਗਾ ਉਹਨਾਂ ਨੂੰ ਬਚਾਇਆ ਜਾ ਸਕਦੇ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕਦਾ ਰੋ ਰੋ ਕੇ ਬੁਰਾ ਹਾਲ ਹੈ ਪਰਿਵਾਰ ਦਾ ਕੀ ਕੜਨੋਂ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ ਮੇਰਾ ਨਾਮ ਪੂਜਾ ਹਾਂਜੀ ਕਿੰਨੇ ਸਾਲ ਦਾ ਭਰਾ ਹਾਂ ਭਾਈਆਂ ਸਾਲਾਂ ਦਾ ਹੀ ਅੱਲੇ ਟੀਕਾ ਲਾ ਆਇਆ ਹਾਂ ਅਈ ਤਿੰਨ ਵਾਰੀ ਪਹਿਲਾਂ ਵੀ ਇਹਨੂੰ ਬਚਾਇਆ ਦੀਆਂ ਪੈਣਾ ਪੰਜ ਪੈਣਾ ਪੰਜ ਪੈਣਾ ਇਕੱਲਾ ਹੈ ਹਾਂਜੀ ਇਕੱਲਾ ਸਾਰਿਆਂ ਨਾਲ ਸਾਡੇ ਤੋਂ ਛੋਟਾ ਹੀ ਇਹ ਨਸ਼ਾ ਲੈਂਦਾ ਕਿ ਤੁਸੀਂ ਐ ਨੂੰ ਨਹੀਂ ਪਤਾ ਅੱਡੇ ਬੈਂਡ ਚ ਲੈਂਦਾ ਹੀ ਪਿੰਡ ਤੇ ਕੌਣ ਦਿੰਦਾ ਹੀ ਨੂੰ ਕੋਈ ਪਤਾ ਤੁਹਾਨੂੰ ਮੈਨੂੰ ਨਹੀਂ ਪਤਾ ਕਿਥੋਂ ਲੈਂਦਾ ਇਹ ਤੁਹਾਨੂੰ ਨਹੀਂ ਪਤਾ ਉਹਨਾਂ ਕੀ ਸਰਕਾਰਾਂ ਤੋਂ ਕੀ ਮੰਗ ਕੇ ਕਰਦੇ ਆਈ ਕਹਿੰਨੇ ਕਿ ਸਾਡੇ ਪਿੰਡ ਚ ਜਿਹੜਾ ਵੀ ਨਸ਼ਾ ਵੇ ਤੁਹਾਨੂੰ ਉੱਥੋਂ ਚੁੱਕ ਕੇ ਲੈ ਜਾਓ ਤੇ ਜਿਹੜਾ ਵੀ ਲੱਗ ਲਾਗੇ ਵੀ ਵੇਚਦਾ ਉਹਨੂੰ ਚੁੱਕੋ ਜੇ ਨੇ ਸਾਡੇ ਵੀ ਨੂੰ ਹੋਂ ਦਿੱਤਾ ਨਾ ਸਾ ਉਹਨੂੰ ਪਹਿਲਾਂ ਚੁੱਕੋ ਕੇ ਲੈ ਜਾਓ ਤੇ ਜਹੋ ਤੇ ਜਿੰਨੇ ਅਦੇ ਨਾਲ ਕੀਤਾ ਉਹਨੂੰ ਵੀ ਲੈ ਕੇ ਜਾਓ ਲੱਗਦਾ ਜਿਹੜੇ ਵੇਚਦੇ ਉਹਨਾਂ ਦੇ ਨਾਲ ਕਈ ਪਰਿਵਾਰਿਕ ਸੰਬੰਧ ਹੁੰਦੇ ਆ ਸਾਡਾ ਪਰਿਵਾਰ ਉੱਜੜ ਗਿਆ ਤੇ ਬਾਕੀਾਂ ਦੇ ਵੀ ਇਦਾਂ ਹੀ ਉੱਜੜ ਗਏ ਉਸ ਤੋਂ ਕੀ ਬੰਦਾ ਪਹਿਲੇ ਆਹਿੰਦਾ ਬੋਲ ਜਿਨਾ ਵੀ ਐਨੇ ਵਾਲੀ ਕਿ ਅੱਜ ਤੋਂ ਚਕਾਓ ਚਕਾ ਨਹੀਂ ਚੁਕਾਉਂਦਾ ਕੋਈ ਵੇਚ ਤੋਂ ਨਾ ਸਾ ਪੈਣ ਦੇ ਨੱਚੀ ਵਿੱਚ ਬੈਕਦਾ ਹਨ ਨਹੀਂ ਪਤਾ ਕਿਥੋਂ ਵੇਖਦਾ ਲੇਕਿਨ ਇਹ ਲੈ ਕੇ ਜਰੂਰ ਹੁੰਦਾ ਏ ਕਸ਼ਮੀਰ ਸਿੰਘ ਜੀ ਤੇ ਕਿਥੋਂ ਦੇ ਰਹਿਣ ਵਾਲੇ ਹੋ ਨਸ਼ੇਰ ਕਲੋਨੀ ਜੀ ਹਾਂਜੀ ਅੱਜ ਪਿੰਡ ਚ ਕੀ ਹੋਇਆ ਇਹ ਨਸ਼ੇ ਕਰਦਾ ਏ ਜੀ ਇਹ ਪੰਜਾਂ ਭਰਾਵਾਂ ਦਾ ਪੰਜਾਂ ਭੈਣਾਂ ਦਾ ਭਰਾ ਏ ਕੀ ਨਾਮ ਕੀ ਸੀ ਲੜਕੇ ਦਾ ਇਸ ਦਾ ਨਾਮ ਅਜੀ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸਾਲੋਂ ਕਿਸ ਨੇ ਦੱਸਿਆ ਤੇ ਅਸੀਂ ਆ ਕੇ ਕਹਿੰਦੇ ਵੀ ਇਹ ਪੌੜੀਆਂ ਲੱਗੇ ਪਿਆ ਜੀ ਤੇ ਨਸਾਨੂੰ ਅਸਾ ਕੀਤਾ ਆਣ ਕੇ ਵੇਖੋ ਪਸਾਣਾ ਵੀ ਤੁਹਾਡਾ ਬੱਚਾ ਹੈ ਅਸੀਂ ਜਦੋਂ ਗਏ ਆ ਤੇ ਅਸੀਂ ਵੇਖਿਆ ਇਹਨੂੰ ਮਲ ਮੁਰ ਉੱਠਿਆ ਠਾਇਆ ਠੂਇਆ ਵੀ ਆ ਇਹ ਮੁੜਕੇ ਨੂੰ ਮਲਿਆ ਮਲਿਆ ਵੀ ਤੇ ਖਤਮ ਹੋਇਆ ਮੁੜਕੇ ਇਹ ਮੰਜਾ ਮੰਗਾਇਆ ਘਰੋਂ ਮੰਜਾ ਮੰਗਾ ਕੇ ਫਿਰ ਇਹਨੂੰ ਅਹੀਂ ਕਰ ਲੈ ਗਏ ਸਰਕਾਰਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਕਿਹਾ ਜਾ ਰਿਹਾ ਪੰਜਾਬ ਚੋਂ ਨਸ਼ਾ ਖਤਮ ਕਰ ਦੇਣਾ ਪਰ ਸਰਕਾਰ ਕੁਝ ਹੀ ਸੋੰਦੀ ਗੇਂਦੀ ਨਹੀਂ ਜੀ ਬੜਾ ਅੱਗੇ ਕਹਿ ਕਹਿ ਕੇ ਵੇਖ ਲਿਆ ਇਹਨੂੰ ਦੋ ਤਿੰਨ ਵਾਰਾ ਹਸਤਾਲ ਵੀ ਖੜਿਆ ਪੈਸਾ ਵੀ ਲਾਇਆ ਫੇਰ ਵੀ ਨਹੀਂ ਬਚਦਾ ਰਿਹਾ ਹੁਣ ਐਂਡ ਹੋ ਗਿਆ ਇਹਨਾਂ ਨੂੰ ਪਤਾ ਕਿ ਕਿੱਥੋਂ ਲੈਂਦਾ ਰਿਹਾ ਲੈਂਦਾ ਜਰੂਰ ਨੇਕ ਸੁਣਨ ਚ ਆਇਆ ਹੋਏ ਦੋ ਜਾਨੇ ਸੀ ਹਾਂਜੀ ਦੋ ਜਾਨੇ ਜੀ ਇੱਕ ਜਣਾ ਬਚ ਗਿਆ ਹੈ ਉਹਦੇ ਸਾਹ ਹੈਗੇ ਥੋੜੀ ਥੋੜੀ ਇਹਦੇ ਤੇ ਸਾਹ ਬਿਲਕੁਲ ਹੀ ਖਤਮ ਹੋ ਗਏ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਮੰਗੇ ਇਹੋ ਹੀ ਕਰਦੇ ਆਂ ਵੀ ਚਲੋ ਇਹ ਤੇ ਚਲੋ ਇਸ ਤਰ੍ਹਾਂ ਹੋ ਗਿਆ ਗਾਂ ਦੁਨੀਆ ਜਿਹੜੇ ਆਉਣ ਵਾਲੀ ਪੀੜ੍ਹੀ ਉਹਨਾਂ ਦਾ ਵੀ ਚਲੋ ਬਚਾਓ ਵੇ ਨਸਾਂ ਖਤਮ ਹੋਣਾ ਚਾਹੀਦਾ ਜੈ ਵਾਲਮੀਕੀ ਜੀ ਹਰ ਹਰ ਵਾਲਮੀਕੀ ਮੈਂ ਰਵੇਲ ਸਿੰਘ ਰਦਾਵਾ ਮਹਾਰਿਸ਼ੀ ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਕੋ ਚੇਅਰਮੈਨ ਅੱਜ ਪਿੰਡ ਨਸ਼ਹਿਰੇ ਦੇ ਵਿੱਚ ਇਹ ਜਿਹੜੀ ਬਹੁਤ ਮਤਭਾਗੀ ਘਟਨਾ ਘਟੀ ਆ ਇਹ ਇੱਕ ਜਿਹੜਾ ਨਸ਼ਿਆਂ ਦਾ ਦੌਰ ਚੱਲ ਰਿਹਾ ਆ ਨਸ਼ਿਆਂ ਦੇ ਦੌਰ ਦੇ ਕਾਰਨ ਅੱਜ ਇੱਕ ਪੰਜਾਂ ਭੈਣਾਂ ਦਾ ਜਿਹੜਾ ਕੱਲੋ ਤਾਂ ਪ੍ਰਾਸੀ ਕੱਲਾ ਜਿਹੜਾ ਉਹਦੀ ਜਾਨ ਗਈ ਹੈ ਜੀ ਇੱਕ ਟੀਕਾ ਲਾਉਣ ਦੇ ਕਾਰਨ ਔਰ ਟੀਕਾ ਜਿਹੜਾ ਆ ਇਹ ਵੇਖੋ ਜੀ ਪੁਲਿਸ ਕਹਿੰਦੀ ਅਸੀਂ ਨਸ਼ਾ ਬੰਦ ਕਰਤਾ ਆ ਸਰਕਾਰ ਕਹਿੰਦੀ ਅਸੀਂ ਨਸ਼ਾ ਬੰਦ ਕਰ ਰਹੇ ਹਾਂ ਜੇ ਨਸ਼ਾ ਬੰਦ ਕਰ ਰਹੇ ਨੇ ਨਸ਼ਾ ਬੰਦ ਹੋ ਗਿਆ ਤੇ ਫਿਰ ਨਸ਼ਾ ਕਿੱਥੋਂ ਆ ਰਿਹਾ ਇੱਕ ਹੁਣ ਚੱਲਦੇ ਦੌਰ ਦੇ ਵਿੱਚ ਇੱਕ ਜਿਹੜੀ ਮਹਿਮ ਚਲਾਈ ਆ ਮੁੱਖ ਮੰਤਰੀ ਸਾਹਿਬ ਵੱਲੋਂ ਸੀਐਮ ਸਾਹਿਬ ਵੱਲੋਂ ਉਹਦੇ ਵਿੱਚ ਮਹਿਮ ਚਲਦੀ ਦੇ ਵਿੱਚ ਵੀ ਨਸ਼ਾ ਚੱਲਣ ਡਿਆ ਆ ਜੇ ਨਸ਼ਾ ਚੱਲਦਾ ਆ ਦੋ ਜਣਾਂ ਨੇ ਟੀਕਾ ਲਾਇਆ ਆ ਇੱਕ ਜਣਾ ਮੁੰਡਾ ਬਚ ਗਿਆ ਆ ਉਹਨੂੰ ਕੋਈ ਹੋਸ਼ ਆਸ਼ ਨਹੀਂ ਆ ਜੀ ਆਪਣੀ ਕੋਈ ਉਹਨੂੰ ਸੁੱਧ ਬੋਧ ਨਹੀਂ ਹੈਗੀ ਇਹ ਜਿਹੜਾ ਮੌਕੇ ਤੇ ਹੀ ਖਤਮ ਹੋ ਗਿਆ ਮੁੰਡਾ ਇਹਨੂੰ ਚਲੋ ਅਸੀਂ ਆਏ ਆ ਬਾਅਦ ਚੋਂ ਦਾ ਪ੍ਰਧਾਨ ਜੀ ਬਲੀ ਪ੍ਰਧਾਨ ਜੀ ਵੀ ਆਏ ਆ ਸਾਰੇ ਆਏ ਆ ਡਾਕਟਰ ਜੁਨੀ ਜੀ ਉਥੇ ਸਾਰੇ ਹੀ ਇਕੱਠੇ ਹੋਏ ਆਂ ਅਸੀਂ ਫੇਰ ਇੱਕ ਨਸਲਾਹ ਕੀਤੀ ਆ ਚਲੋ ਪਰਿਵਾਰ ਕਹਿੰਦਾ ਵੀ ਦੇਖ ਲਈਏ ਚਲੋ ਬਾਏ ਇਹਦੇ ਸਾਹ ਹੈਗੀ ਆ ਅਸੀਂ ਮੋਕੇ ਤੇ ਆਪ ਖੜਿਆ ਹੌਸਪੀਟਲ ਚ ਬਦਰੀਨਾਥ ਫਤਿਹਗੜ ਝੂੜੀਆ ਰੋਡ ਤੇ ਪਰ ਉਹਨਾਂ ਨੇ ਜਿਹੜਾ ਕਹਤਾ ਵੀ ਬਿਲਕੁਲ ਜੀ ਬੱਚਾ ਡੈੱਡ ਹੋ ਚੁੱਕਾ ਹੈ ਤੇ ਇਸ ਕਰਕੇ ਇਸ ਦੀ ਮੈਂ ਪੁਲਿਸ ਪ੍ਰਸ਼ਾਸਨ ਘਾੜੀ ਬੇਨਤੀ ਕਰਦਾ ਕਿ ਪਾਬੰਦੀ ਲਾਉਣੀ ਚਾਹੀਦੀ ਆ ਔਰ ਜਿਹੜਾ ਸਾਡੇ ਪਿੰਡ ਦੇ ਵਿੱਚ ਆਏ ਨਸ਼ਾ ਇਹ ਖਤਮ ਹੋਣਾ ਚਾਹੀਦਾ ਕਿਉਂਕਿ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਵੱਜ ਸਕੇ ਮੈਂ ਇੰਨਾ ਹੀ ਕਹਿੰਦਾ ਜੈ ਵਾ ਮੈਂ ਜੀ ਬਲਵਿੰਦਰ ਸਿੰਘ ਬੱਲੀ ਪਿੰਡ ਨਿਸ਼ਾਰਾ ਕਲਾਂ ਅੱਜ ਜੀ ਇੱਕ ਸਾਡੇ ਪਿੰਡ ਇੱਕ ਲੜਕੇ ਦੀ ਮੌਤ ਹੋਈ ਹੈ ਜੀ ਜੋ ਕਿ ਨਸ਼ਾ ਵਧ ਕਰਨ ਕਰਕੇ ਨਸ਼ਾ ਵਧ ਕੀ ਜੀ ਉਹਨੇ ਆਪਣੀ ਬਾਦੀ ਵਿੱਚ ਟੀਕਾ ਲਾਇਆ ਸੀ ਦੋ ਮੁੰਡੇ ਸੀ ਦੋਵਾਂ ਨੇ ਸਾਡੇ ਇੱਥੇ ਸਟੇਡੀਅਮ ਆ ਜੀ ਉਹਦੇ ਵਿੱਚ ਸਾਡੇ ਪਿੰਡੋਂ ਹੀ ਕਿਸੇ ਕੋਲੋਂ ਨਸ਼ਾ ਲੈ ਕੇ ਤੇ ਨਸ਼ਾ ਕਰ ਰਹੇ ਸੀ ਉਹ ਵੱਧ ਡੋਜ਼ ਹੋਣ ਕਰਕੇ ਇੱਕ ਦੀ ਡੈਥ ਹੋ ਗਈ ਜੀ ਇੱਕ ਜਿਹੜਾ ਲੜਕਾ ਵਾ ਜੀ ਉਹ ਉਹਨੂੰ ਅਸੀਂ ਹਸਪੀਟਲ ਐਡਮਿਟ ਕਰਾਇਆ ਵਾ ਅਸੀਂ ਪੁਲਿਸ ਪ੍ਰਸ਼ਾਸਨ ਦੀ ਵੀ ਨੌਲੇਜ ਚ ਲੈ ਆਉਂਦਾ ਵਾ ਕਿ ਉਹਦੇ ਬਿਆਨ ਲਏ ਜਾਣ ਕਿ ਉਹਨੇ ਨਸ਼ਾ ਕਿੱਥੋਂ ਲਿਆ ਵਾ ਜਿਹਦੇ ਕੋਲੋਂ ਵੀ ਲਿਆ ਵਾ ਉਹਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਜੀ ਸਰਕਾਰ ਨੇ ਮਹਿਮ ਚਲਾਈ ਆ ਯੋਧ ਨਸ਼ਾ ਵਿਰੋਧ ਉਹਦੇ ਸਬੰਧ ਚ ਆਪਾਂ ਹਜੇ ਹਫਤਾ ਪਹਿਲਾਂ ਅਸੀਂ ਮੀਟਿੰਗ ਕੀਤੀ ਸੀ ਜਿਸ ਵਿੱਚ ਪੁਲਿਸ ਪ੍ਰਸ਼ਾਸਨ ਨੇ ਵੀ ਹਿੱਸਾ ਲਿਆ ਸੀ ਜੀ ਪਰ ਉਹ ਮੀਟਿੰਗ ਦਾ ਸਾਡੇ ਪਿੰਡ ਵਾਲਿਆਂ ਤੇ ਕੋਈ ਅਸਰ ਨਹੀਂ ਹੋਇਆ ਹਾ ਜੇ ਵੀ ਸਾਡੇ ਪਿੰਡ ਵਿੱਚ ਧੜਾ ਧੜ ਨਸ਼ਾ ਵੇਗ ਰਿਆ ਵਾ ਤੇ ਜਿਹੜਾ ਨਸ਼ਾ ਵੇਗ ਰਿਆ ਉਹਦਾ ਤੁਸੀਂ ਨਤੀਜਾ ਅੱਜ ਇੱਥੇ ਅਸੀਂ ਕਬਰਾਂ 'ਚ ਮੜੀਆਂ 'ਚ ਖਲੋਤੇ ਆ ਤੁਸੀਂ ਵੇਖ ਹੀ ਲਿਆ ਵਾ ਵੀ ਕਿੱਦਾਂ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ ਇਹਦੇ ਵਿੱਚ ਮੈਂ ਆਪਣੇ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਇਹਦੇ ਵਿੱਚ ਕਿਸੇ ਦੇ ਇੱਕ ਦੇ ਮੋਢੇ ਤੇ ਭਾਰ ਨਹੀਂ ਸੁੱਟਣਾ ਇਹ ਕੰਮ ਹੋਣਾ ਇਹ ਸਾਰਿਆਂ ਨੂੰ ਏਕਾ ਕਰਨਾ ਪੈਣਾ ਵਾ ਜਿਹੜਾ ਕੋਈ ਝਿਜਕਦਾ ਕਿ ਮੈਂ ਨਾ ਬੋਲਾਂ ਮੈਂ ਨਾ ਬੋਲਾਂ ਇਹ ਸਾਰਾ ਏਕਾ ਕਰਕੇ ਫਿਰ ਬੋਲਣ ਦੀ ਲੋੜ ਐ ਇੱਥੇ ਫਿਰ ਅਸੀਂ ਜਿਹੜੇ ਇੱਥੇ ਕੋਈ 2 4 5 ਸ਼ਰਾਰਤੀ ਅੰਸਰ ਨਸ਼ਾ ਵੇਚਣ ਵਾਲੇ ਅੰਸਰ ਨਹੀਂ ਫਿਰ ਉਹਨਾਂ ਦੇ ਨੱਥ ਪਾ ਸਕਦੇ ਹਾਂ ਜੀ ਬਾਹਰੋਂ ਆ ਕੇ ਪਿੰਡ ਤੇ ਵੇਚਦਾ ਹੀ ਪਿੰਡ ਦੇ ਹੀ ਬੰਦੇ ਕੋਈ ਵੇਚਦੇ ਆ ਨਹੀਂ ਜੀ ਬਾਹਰ ਵਾਲਾ ਤੇ ਅਸੀਂ ਹੁਣ ਪਿੰਡ ਵਿੱਚ ਕੋਈ ਖੰਗਣ ਨਹੀਂ ਦਿੰਦੇ ਜੀ ਜਿਹੜਾ ਕੋਈ ਬਾਹਰੋਂ ਸਾਨੂੰ ਅਣਪਛਾਤਾ ਲੜਕਾ ਦੇਖਦਾ ਮੇਰੇ ਪਿੰਡ ਵਾਲੇ ਮੇਰੇ ਨਾਲ ਬਹੁਤ ਸਾਥ ਦੇ ਰਹੇ ਪ੍ਰਧਾਨ ਜੀ ਸਾਥ ਦੇ ਰਹੇ ਨੇ ਅਸੀਂ ਤੇ ਉਹਦੀ ਜੀ ਛੇਤਰ ਪ੍ਰੋਲ ਕਰ ਦੇ ਦੀ ਜਿਹੜਾ ਸਾਡੇ ਪਿੰਡ ਵਿੱਚ ਬਾਹਰੋਂ ਕੋਈ ਲੜਕਾ ਹੁਣ ਆ ਰਿਹਾ ਵਾ ਹੁਣ ਸਾਡੇ ਪਿੰਡ ਵਿੱਚ ਹੀ ਜਿਹੜੇ ਕੋਈ 2-4 ਬੰਦੇ ਸ਼ਰਾਰਤੀ ਜਿਹੜੇ ਨਸ਼ਾ ਵੇਚ ਰਹੇ ਨੇ ਉਹ ਹੀ ਇੱਥੇ ਸਾਰਾ ਨਸ਼ਾ ਸਪਲਾਈ ਕਰ ਰਹੇ ਨੇ ਠੀਕ ਹੈ ਹੁਣ ਕਾਰਵਾਈ ਦੀ ਕੀ ਮੰਗ ਕੀ ਕਰਦੇ ਸਰਕਾਰ ਕਾਰਵਾਈ ਜੀ ਮੈਂ ਐਸਐਚਓ ਸਾਹਿਬ ਦੀ ਨੌਲੇਜ ਚ ਲੈ ਆਤਾ ਜੀ ਸਾਡੇ ਚੌਕੀ ਇੰਚਾਰਜ ਨੇ ਉਹਨਾਂ ਦੀ ਵੀ ਕਾਫੀ ਮੁਸ਼ਕਲ ਨਾਲ ਹਸਪੀਟਲ ਖੜਕੇ ਉਹਦੀ ਜਾਨ ਬਚਾਈ ਗਈ ਆ ਜੇ ਉਹ ਬੇਹੋਸ਼ ਆ ਉਹਦੇ ਅਸੀਂ ਸ਼ਾਮੀ ਜਾਂ ਸਵੇਰ ਉਹਦੇ ਬਿਆਨ ਦਵਾਵਾਂਗੇ ਕਿ ਇਹ ਨਸ਼ਾ ਇਹਨਾਂ ਨੇ ਕਿਰਕੋ ਲੈ ਕੇ ਇਹ ਨਸ਼ਾ ਤੇ ਕਿੰਨੇ ਦਾ ਲੈ ਕੇ ਇਹ ਕੀਤਾ ਵਾ ਇਹ ਜਿਸ ਕਰਕੇ ਇੱਕ ਲੜਕੇ ਦੀ ਜਾਨ ਗਈ ਆ ਉਹ ਕੱਲਾ ਕੱਲਾ ਇੱਕ ਪਰਿਵਾਰ ਦਾ ਮੈਂਬਰ ਸੀ ਆਪਣੀ ਉਹਦੀਆਂ ਚਾਰ ਪੰਜ ਸਿਸਟਰਾਂ ਨੇ ਜੋ ਸਾਰੀਆਂ ਇੱਥੇ ਆਈਆਂ ਨੇ ਵੇਖੋ ਤੁਹਾਡੇ ਸਾਹਮਣੇ ਕਿੱਦਾਂ ਉਹਨਾਂ ਦਾ ਰੋ ਰੋ ਕੇ ਬੁਲਾਹਾਲ ਆ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਥੋੜੀ ਜੀ ਸਾਡੇ ਪਿੰਡ ਨਿਸ਼ਾਰੇ ਵਿੱਚ ਕਮਾਨਕ ਥੋੜੀ ਜੀ ਇਹਨੂੰ ਕੱਸਣ ਜਾਂ ਕਿ ਇਹ ਤੇ ਨਸ਼ੇ ਦੀ ਜੋ ਵੀ ਵਿਕ ਰਿਹਾ ਧੜਾ ਧੜਾ ਵਿਕ ਰਿਹਾ ਇਹ ਇਹ ਬੰਦ ਹੋ ਸਕੇ ਜੀ